ਅੱਜ ਅਸੀਂ ਬਣਾਵਾਂਗੇ ਖੀਰ ਪੂੜੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਖੀਰ ਬਣਾਉਣ ਲਈ ਅੱਧਾ ਕੱਪ ਚੌਲ ਲਏ ਸੀ, ਟੋਟਾ ਰਾਈਸ ਲਏ, ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਇੱਧਰ ਮੈਂ ਗੈਸ ਦੇ ਉੱਪਰ ਦੋ ਲੀਟਰ ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਲਿਆ ਆ। ਜਦੋਂ ਦੁੱਧ ਨੂੰ ਉਬਾਲੀ ਆ ਜਾਵੇ, ਇਹਦੇ ਵਿੱਚ ਅਸੀਂ ਚੌਲ ਆਪਣਾ ਐਡ ਕਰ ਦਾਂਗੇ ਤੇ ਬਿਲਕੁਲ ਸਲੋ ਫਲੇਮ ਦੇ ਨੂੰ ਵੀਹ ਤੋਂ ਪੱਚੀ ਮਿੰਟ ਅਸੀਂ ਖੀਰ ਨੂੰ ਰਿੱਝਣ ਦੇਵਾਂਗੇ। ਜਦੋਂ ਚੰਗੀ ਤਰ੍ਹਾਂ ਖੀਰ ਰਿੱਝ ਕੇ ਤਿਆਰ ਹੋ ਜੇ, ਇਹਦੇ ਵਿੱਚ ਅਸੀਂ ਪਾਵਾਂਗੇ ਦਾਖਾਂ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਨਾਲ ਇਹਦੇ ਵਿੱਚ ਥੋੜ੍ਹੇ ਕਾਜੂ, ਬਦਾਮ, ਮੈਂ ਪਿਸਤਾ ਨੂੰ ਥੋੜ੍ਹਾ ਜਿਹਾ ਕ੍ਰਸ਼ ਕਰਕੇ ਲੈ ਲਿਆ। ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ ਤੇ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਅਸੀਂ ਚੀਨੀ ਪਾ ਲਵਾਂਗੇ। ਚੰਗੀ ਤਰ੍ਹਾਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਹੋਰ ਰਿੱਝਣ ਦੇਵਾਂਗੇ। ਜਦੋਂ ਆਪਣੀ ਖੀਰ ਚੰਗੀ ਤਰ੍ਹਾਂ ਰਿੱਝ ਕੇ ਤਿਆਰ ਹੋ ਜਾਵੇ, ਚੰਗੀ ਤਰ੍ਹਾਂ ਗਾੜ੍ਹੀ ਹੋ ਜਾਵੇ, ਇਹਨੂੰ ਗੈਸ ਤੇ ਉਤਾਰ ਲਾਂਗੇ। ਇਹ ਤੋਂ ਬਾਅਦ ਅਸੀਂ ਖੀ ਪੂੜੇ ਬਣਾ ਕੇ ਤਿਆਰ ਕਰਾਂਗੇ। ਪੂੜੇ ਬਣਾਉਣ ਲਈ ਅਸੀਂ ਪੌਣੇ ਕੱਪ ਅਸੀਂ ਲਈ ਸੀ ਸ਼ੱਕਰ ਤੇ ਇੱਕ ਕੱਪ ਲਿਆ ਸੀ ਅਸੀਂ ਕਣਕ ਦਾ ਆਟਾ। ਆਟੇ ਨੂੰ ਅਸੀਂ ਛਾਣ ਕੇ ਲੈਣਾ। ਪਹਿਲਾਂ ਸ਼ੱਕਰ ਨੂੰ ਅਸੀਂ ਭਿਓ ਕੇ ਰੱਖਾਂਗੇ। ਇੱਕ ਕੱਪ ਪਾਣੀ ਪਾ ਲਵਾਂਗੇ ਅਸੀਂ। ਪਾਣੀ ਵਿੱਚ ਭਿਓ ਕੇ ਇੱਕ ਕੱਪ ਵਿੱਚ ਅਸੀਂ ਇਹਨੂੰ ਚੰਗੀ ਤਰ੍ਹਾਂ ਦਸ ਮਿੰਟ ਲਈ ਪਏ ਰਹਿਣ ਦੇਵਾਂਗੇ, ਜਦੋਂ ਤੱਕ ਜਿਹੜੀ ਸ਼ੱਕਰ ਹੈ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਨਾ ਹੋ ਜਾਵੇ। ਯਾਦ ਰੱਖਣਾ ਕਿ ਇੱਕ ਕੱਪ ਅਸੀਂ ਲਿਆ ਸੀਗਾ ਕਣਕ ਦਾ ਆਟਾ, ਪੌਣਾ ਕੱਪ ਸ਼ੱਕਰ ਤੇ ਇੱਕ ਕੱਪ ਪਾਣੀ ਨੂੰ ਅਸੀਂ ਪਾ ਕੇ ਸ਼ੱਕਰ ਨੂੰ ਭਿਓ ਕੇ ਰੱਖਿਆ ਸੀਗਾ। ਹੁਣ ਆਟਾ ਐਡ ਕਰ ਦਾਂਗੇ। ਸ਼ੱਕਰ ਵਾਲੇ ਪਾਣੀ ਨੂੰ ਛਾਣ ਕੇ ਹੀ ਲੈਣਾ ਤੁਸੀਂ। ਚੰਗੀ ਤਰ੍ਹਾਂ ਆਟੇ ਨੂੰ ਸ਼ੱਕਰ ਵਾਲੇ ਪਾਣੀ ਵਿੱਚ ਅਸੀਂ ਮਿਕਸ ਕਰ ਲਾਂਗੇ ਤੇ ਅੱਧਾ ਕੱਪ ਪਾਣੀ ਦਾ ਹੋਰ ਐਡ ਕਰਾਂਗੇ। ਕੁੱਲ ਡੇਢ ਕੱਪ ਅਸੀਂ ਪਾਣੀ ਦਾ ਐਡ ਕੀਤਾ ਆ। ਤੇ ਥੋੜ੍ਹਾ ਜਿਹਾ ਸੌਂਫ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਇਲਾਇਚੀ ਪਾਊਡਰ, ਥੋੜ੍ਹਾ ਜਿਹਾ ਅਜਵਾਇਣ ਪਾ ਕੇ ਚੰਗੀ ਤਰ੍ਹਾਂ ਅਸੀਂ ਬੈਟਰ ਤਿਆਰ ਕਰ ਲਾਂਗੇ। ਦੇਖੋ, ਇਸ ਤਰੀਕੇ ਦਾ ਬੈਟਰ ਤਿਆਰ ਹੋਣਾ ਚਾਹੀਦਾ ਹੈ। ਇੱਧਰ ਅਸੀਂ ਲੋਹੇ ਦਾ ਤਵਾ ਚੰਗੀ ਤਰ੍ਹਾਂ ਮਾਂਜ ਕੇ ਲੈ ਲਿਆ ਆ। ਇਹਦੇ ਉੱਪਰ ਸਰੋਂ ਦਾ ਤੇਲ ਲਗਾ ਲਵਾਂਗੇ। ਥੋੜ੍ਹਾ ਥੋੜ੍ਹਾ ਬੈਟਰ ਪਾ ਕੇ ਅਸੀਂ ਪੂੜੇ ਤਿਆਰ ਕਰਾਂਗੇ। ਤੁਸੀਂ ਕੋਈ ਗੱਤੇ ਦਾ ਪੀਸ ਵੀ ਲੈ ਸਕਦੇ ਹੋ ਜਾਂ ਪਿੱਪਲ ਦਾ ਪੱਤਾ ਲੈ ਸਕਦੇ ਹੋ। ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਅਸੀਂ ਫੈਲਾ ਲਵਾਂਗੇ। ਬਿਲਕੁਲ ਇਹ ਮੋਟੇ ਨਹੀਂ ਬਣਦੇ ਹੈਗੇ ਇਸ ਤਰੀਕੇ ਨਾਲ, ਕਿਉਂਕਿ ਜੇ ਥੋੜ੍ਹਾ ਬੈਟਰ ਚੰਗੀ ਤਰ੍ਹਾਂ ਬਣਿਆ ਵਾ ਹੁੰਦਾ, ਤੁਹਾਡੇ ਪੂੜੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਸ ਤਰੀਕੇ ਨਾਲ ਅਸੀਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਦੇਖੋ, ਇਸ ਤਰੀਕੇ ਨਾਲ ਜਦੋਂ ਉੱਪਰ ਤੋਂ ਡਰਾਈ ਹੋ ਜਾਵੇ ਪੂੜਾ ਆਪਣਾ, ਉਹ ਤੋਂ ਬਾਅਦ ਅਸੀਂ ਸਰੋਂ ਦਾ ਤੇਲ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਦੋਨੋਂ ਪਾਸੋਂ ਤੋਂ ਪਕਾ ਲੈਣਾ ਹੈ। ਸਾਡੇ ਪੂੜੇ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ।